ਬਾਬਾ ਈਸ਼ਰ ਸਿੰਘ ਬੈਠੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਉੱਤੇ, ਧਰਤੀ ਨਾਨਕਸਰ ਦੀ, ਰਾਗੀ ਸੁਰਜਨ ਸਿੰਘ ਨੇ ਹਾਜ਼ਰੀ ਲਾਈ। ਰਸ ਹੈਗਾ ਸੀ। ਬਾਬਾ ਜੀ ਨੇ ਨਾ ਦੋ ਤਿੰਨ ਵਾਰੀ ਵੇਖਿਆ ਕੀਰਤਨ ਕਰਦੇ, ਦੋ ਤਿੰਨ ਸ਼ਬਦ ਪੜ੍ਹੇ ਤੇ ਜਦੋਂ ਫਿਰ ਪ੍ਰਸ਼ਾਦ ਲੈਣ ਲੱਗੇ ਜੀ ਆ ਗਿਆ। ਬਾਬਾ ਜੀ ਕਹਿੰਦੇ ਵੀ ਬਹੁਤ ਆਨੰਦ ਆਇਆ, ਪਰ ਇੱਕ ਗੱਲ ਹੈ ਵੀ ਤੁਸੀਂ ਕੀਰਤਨੀਏ ਹੋ, ਕੁੜਤਾ ਉਹਨਾਂ ਪਾਇਆ ਸੀ ਗਾਂਢੇ ਵਾਲਾ। ਆਖੋ ਸਤਨਾਮ। ਕੁੜਤੇ ਤੇ ਗਾਂਢਾ ਲੱਗਾ ਸੀ। ਬਾਬਾ ਜੀ ਕਹਿੰਦੇ ਤੁਸੀਂ ਕੀਰਤਨੀ ਹੋ ਭਾਈ, ਗਾਂਢੇ ਵਾਲਾ ਕੁੜਤਾ ਨਹੀਂ ਸੋਭਦਾ, ਕੀਰਤਨੀ ਹੈ। ਉਹ ਪਤਾ ਨਹੀਂ ਕੀ ਉਬਾਲਾ ਆਇਆ, ਉਹਨਾਂ ਨੇ ਗੱਲ ਖੁੱਲੀ ਕਰਤੀ। ਬਾਬਾ ਜੀ ਕਹਿੰਦੇ ਗਾਂਢੇ ਵਾਲਾ ਕੁੜਤਾ। ਹੁਣ ਇਹ 6 ਛੱਕੇ ਆਸਾ ਹੀ ਵਾਰ ਸੁਣ ਲਓ, ਉਹ ਬਾਅਦ ਵਾਲਾ ਸਮਾਂ, ਤੇ ਹੁਣ ਪਹਿਲਾਂ ਵੇਖ ਲਓ। ਉਹ ਕਿਤੇ ਰਾਗੀ ਸੁਰਜਨ ਸਿੰਘ ਨੇ ਹਿੰਮਤ ਕੀਤੀ, ਬੋਲਤਾ। ਕਹਿੰਦੇ ਬਾਬਾ ਈਸ਼ਰ ਸਿੰਘ ਜੀ ਮੈਨੂੰ ਬਹੁਤੇ ਪ੍ਰੋਗਰਾਮ ਨਹੀਂ ਆਉਂਦੇ। ਆਖੋ ਸਤਨਾਮ। ਬੜੀ ਮੁਸ਼ਕਲ ਰੋਟੀ ਦਾ ਗੁਜ਼ਾਰਾ, ਇਸ ਲਈ ਚੰਗੇ ਚੰਗੇ ਬਸਤਰ ਨਹੀਂ ਪਾ ਸਕਦੇ। ਆਖੋ ਸਤਨਾਮ। ਬਹੁਤੇ ਪ੍ਰੋਗਰਾਮ ਮੈਨੂੰ ਨਹੀਂ ਆਉਂਦੇ। ਸੰਗਤ ਜੀ 2.5 ਮਿੰਟ ਬਾਬਾ ਈਸ਼ਰ ਸਿੰਘ ਜੀ ਦੇ ਨੇਤਰ ਬੰਦ ਹੋ ਗਏ, ਰਸ 'ਚ ਚਲੇ ਗਏ, ਨੇਤਰ ਬੰਦ। 2-2.5 ਮਿੰਟ ਬਾਅਦ ਕਹਿੰਦੇ ਸਮਝ ਆ ਗਈ, ਸਮਝ ਆ ਗਈ। ਤੇ ਰਾਗੀ ਸੁਰਜਨ ਸਿੰਘ ਕਹਿੰਦੇ ਕੀ ਸਮਝ ਆ ਗਈ? ਬਾਬਾ ਜੀ ਨੇ ਲਫ਼ਜ਼ ਬੋਲੇ, ਕਹਿੰਦੇ ਰਾਗੀ ਸੁਰਜਨ ਸਿੰਘ ਜੀ ਜਿਹੜੀ ਦੁਕਾਨ ਤੇ ਸੌਦਾ ਹੀ ਨਾ ਹੋਵੇ ਗਾਹਕ ਕਿਵੇਂ ਆਵੇ? ਆਖੋ ਸਤਨਾਮ। ਜਿਹੜੀ ਦੁਕਾਨ ਤੇ ਸੌਦਾ ਹੀ ਨਾ ਹੋਵੇ ਗਾਹਕ ਕਿਵੇਂ ਆਵੇ? ਉਹ ਕਹਿੰਦੇ ਜੀ ਮੈਂ ਸਮਝਿਆ ਨਹੀਂ। ਬਾਬਾ ਈਸ਼ਰ ਜੀ ਕਹਿੰਦੇ ਤੁਹਾਡੀ ਸਰੀਰ ਰੂਪੀ ਦੁਕਾਨ ਪੁੰਨਾਂ ਤੋਂ ਖਾਲੀ ਏ ਤੇ ਪ੍ਰੋਗਰਾਮ ਕਿਵੇਂ ਆਉਣ? ਆਖੋ ਸਤਨਾਮ। ਪੁੰਨਾਂ ਕਰਕੇ ਕੋਈ ਮਗਰ ਲੱਗਦਾ। ਉਹ ਰਾਗੀ ਸੁਰਜਨ ਸਿੰਘ ਨੇ ਹਿੰਮਤ ਕੀਤੀ, ਕਹਿਤਾ, ਕਹਿੰਦੇ ਬਾਬਾ ਜੀ ਜੇ ਬਿਮਾਰੀ ਲੱਭੀ ਤੇ ਦਵਾਈ ਵੀ ਦੇ ਦਿਓ। ਤੇ ਬਾਬਾ ਜੀ ਕਹਿੰਦੇ ਦਵਾਈ ਖਾ ਲਏਗਾ? ਕਹਿੰਦੇ ਜੀ ਪੂਰਾ ਯਤਨ ਕਰਾਂਗਾ। ਵੇਖ ਲੈ ਭਾਈ ਇਹ ਦਵਾਈ ਮੈਂ ਨਹੀਂ, ਬਾਬਾ ਜੀ ਕਹਿੰਦੇ ਗੁਰੂ ਤੇਗ ਬਹਾਦਰ ਨੇ ਦਿੱਤੀ। ਆਖੋ ਸਤਨਾਮ। ਜਗਤ ਭਿਖਾਰੀ ਫਿਰ ਸਭ ਕੋ ਦਾਤਾ
ਹੈ ਰਾਮ,
ਕਹੋ ਨਾਨਕ ਮਨ ਸਿਮਰ ਕੈ।
ਪੂਰਨ ਹੋਵੇ ਕਾਮ।
ਇਹ ਉਹਨਾਂ ਨੇ ਦਿੱਤੀ।
ਬਈ ਤੇਰੇ ਕੰਮ ਪੂਰੇ ਹੋਣ, ਆਹ ਦਵਾਈ ਹੈ। ਬਾਬਾ ਜੀ ਕਹਿੰਦੇ ਦਵਾਈ ਸਿਮਰਨ ਦੀ ਖਾ ਲੋਗੇ ਜ਼ਰੂਰ। ਬਾਬਾ ਜੀ ਕਹਿੰਦੇ ਫਿਰ 1.25 ਲੱਖ ਜਾਪ ਕਰਨਾ। ਹੁਣ ਟਾਈਮ ਘੱਟ ਹੈ, ਮੈਂ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ, ਉਸ ਤੋਂ ਬਾਅਦ ਇਹ ਸੰਪਟ ਹੁੰਦਾ ਜੀ, ਉਸ ਤੋਂ ਬਾਅਦ ਸ਼ਬਦ ਚਤਰ ਦਸ਼ਾ ਕੀਨੋ ਵੱਲ ਆਪਣਾ ਬਾਬਾ ਜੀ ਕਹਿੰਦੇ ਇਹ ਲਾਉਣਾ ਸਾਰਾ ਸ਼ਬਦ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਲੋਕਨ ਕੀਨੋ ਦਾਸ ਕਾ ਦੁੱਖ, ਸਾਰਾ ਸ਼ਬਦ। ਫਿਰ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਆਹ 1.25 ਲੱਖ ਜਾਪ ਕਰਨਾ ਚਾਰ ਚੀਜ਼ਾਂ ਦਾ। ਆਖੋ ਸਤਨਾਮ। ਕਰ ਲੋਗੇ? 40 ਦਿਨ ਚ ਕਰਨਾ। ਕਹਿੰਦੇ ਬਾਬਾ ਜੀ ਮੈਂ ਜ਼ਰੂਰ ਯਤਨ। ਕਉ ਨਾਨਕ ਮਨ ਸਿਮਰਤ। ਆਪਣੀ ਵਹੁਟੀ ਨੂੰ, ਬੱਚਿਆਂ ਨੂੰ ਘਰ ਜਾ ਕੇ ਕਹਿ ਦਿੱਤਾ, ਮੈਨੂੰ ਬਹੁਤਾ ਕੰਮ ਨਹੀਂ ਕਹਿਣਾ, ਨਾ ਮੈਂ ਹੁਣ ਕਿਸੇ ਪ੍ਰੋਗਰਾਮ ਤੇ, ਨਾ ਤੁਸੀਂ ਘਰ ਦੇ ਮੈਨੂੰ ਕੰਮ ਕੋਈ ਕਹਿਣੇ ਆ। ਉੱਤੇ ਕੋਠੇ ਤੇ ਕਮਰਾ ਤਿਆਰ ਕਰ ਲਿਆ, ਆਸਣ ਉਸਣ ਲਾ ਲਿਆ, ਐ ਪੂਰੀ ਤਰ੍ਹਾਂ ਵੀ ਮਨ ਜੁੜੇ ਤੇ 1.25 ਲੱਖ ਜਾਪ ਆਰੰਭ ਕਰਤਾ। ਆਖੋ ਸਤਨਾਮ। ਆਰੰਭ। ਇਹ 4 ਤੇ ਹੋ ਗਿਆ ਜੀ 12, 4 ਤੇ 12, 40 ਦਿਨਾਂ 'ਚ ਮਤਲਬ 3000 ਰੋਜ਼ ਦਾ ਹੋ ਗਿਆ ਜੀ। ਆ ਜਾਪ ਜਿਹੜਾ ਮੈਂ ਬੋਲਿਆ ਨਾ, ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ, ਚਤਰ ਦਸ਼ਾ ਸਤਨਾਮ ਸ੍ਰੀ ਵਾਹਿਗੁਰੂ, ਚਤਰ ਦਸ਼ਾ ਸਾਰਾ ਸ਼ਬਦ ਸਤਨਾਮ ਸ੍ਰੀ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪੂਰਾ ਅੰਦਾਜ਼ਾ 3100 3000 ਰੋਜ਼ ਦਾ ਹੋ ਗਿਆ। ਮੈਨੂੰ ਬਹੁਤੇ ਕੰਮ ਨਾ ਕਹਿਣਾ, ਰਾਗੀ ਸੁਰਜਨ ਸਿੰਘ ਵਹੁਟੀ ਨੂੰ ਨਾ ਵੀ ਕਹਿਣ, ਬੱਚਿਆਂ ਨੂੰ ਨਾ ਵੀ ਕਹਿਣ, ਤੇ ਵਿੱਚੋਂ ਆਵਾਜ਼ ਮਾਰੀ ਜਾਣ, ਵਿੱਚੋਂ ਹੀ ਕਹਿਣ ਆਹ ਕੋਈ ਲੋੜ ਹੈ, ਆਹ ਕੋਈ, ਉਹ ਪਹਿਲਾਂ ਹੀ ਮੀਟਿੰਗ ਕਰ ਲਈ ਵੀ ਮੈਨੂੰ 40 ਦਿਨ ਬੁਲਾਉਣਾ ਨਹੀਂ। ਆਖੋ ਸਤਨਾਮ। ਇਹਦੇ 'ਚ ਗੁਰੂ ਖੁਸ਼ ਹੁੰਦਾ। ਇਹ ਫਿਰ ਰਾਗੀ ਸੁਰਜਨ ਸਿੰਘ ਜੀ ਨੇ ਪਰਿਵਾਰ ਨੂੰ ਸਾਵਧਾਨ ਕਰਤਾ, ਮੈਂ 40 ਦਿਨ ਹਾਜ਼ਰੀ, ਚਲੋ ਮੈਂ ਗੱਲ ਛੋਟੀ ਕਰਾਂ ਜੀ, ਹਾਜ਼ਰੀ ਲਾਈ। 40 ਦਿਨ ਬਾਅਦ ਅਰਦਾਸਾ ਦੇਗ ਲੈ ਕੇ ਸੋਧਿਆ, ਜਦੋਂ ਹੁਣ ਨਿਕਲੇ, ਅੱਜ ਹੋਰ, ਕੱਲ ਹੋਰ, ਪਰਸੋਂ ਹੋਰ, ਕਿਸੇ ਦੇ ਘਰ ਕੀਰਤਨ ਕੀਤਾ ਤੇ 100 ਸਰੀਰ ਸੀ, 100 ਸਰੀਰ। ਐਡਾ ਸਮਾਂ ਵੱਜਾ, ਅੱਜ ਮੈਂ ਤੁਸੀਂ ਸੁਣਦੇ ਪਏ ਹੋ। ਇਹ ਤਾਂ ਨਾ ਜਦੋਂ ਭੋਗ ਪਿਆ ਤੇ ਤੁਹਾਡੇ ਵਿੱਚੋਂ ਹੀ ਇੰਜ ਉੱਠ ਕੇ ਨਾ ਇੱਕ ਸਰੀਰ ਆ ਗਿਆ ਤੇ ਰਾਗੀ ਸੁਰਜਨ ਸਿੰਘ ਨੂੰ ਕਹਿੰਦਾ ਵੀ ਤੁਹਾਡਾ ਕੀਰਤਨ ਸੁਣ ਕੇ ਮੈਨੂੰ ਆਨੰਦ ਬੜਾ ਆਇਆ, ਤੁਹਾਡੇ ਸਾਜ਼ ਮੈਂ ਗੱਡੀ 'ਚ ਰੱਖ ਕੇ ਆਉਣੇ। ਆਖੋ ਸਤਨਾਮ। ਤੁਹਾਡੇ ਸਾਜ਼ ਮੈਂ ਗੱਡੀ 'ਚ ਰੱਖ ਕੇ ਆਉਣੇ ਆ। ਤੇ ਅੱਗੋਂ ਰਾਗੀ ਸੁਰਜਨ ਸਿੰਘ ਹੱਸ ਪਏ, ਕਹਿੰਦੇ ਸਾਡੇ ਕੋਲ ਗੱਡੀ ਕਿੱਥੇ, ਅਸੀਂ ਤੇ ਟਾਂਗੇ ਤੇ ਆਉਂਦੇ ਹਾਂ। ਉਦੋਂ ਟਾਂਗੇ ਹੁੰਦੇ ਸੀ। ਅਸੀਂ ਤੇ ਟਾਂਗੇ ਤੇ ਆਉਂਦੇ ਹਾਂ ਤੇ ਟਾਂਗੇ ਤੇ ਜਾਂਦੇ ਹਾਂ। ਉਹ ਕਹਿੰਦਾ ਜੀ ਤੁਹਾਡੇ ਕੋਲ ਗੱਡੀ ਨਹੀਂ ਹੈਗੀ? ਕਹਿੰਦੇ ਨਹੀਂ, ਸਾਡੇ ਕੋਲ ਗੱਡੀਆਂ ਕਿੱਥੇ। ਉਹ ਜਿਹਨੇ ਕੀਰਤਨ ਦਾ ਰਸ ਆਇਆ, ਉਹਨੇ ਆਪਣੀ ਚਾਬੀ ਕੱਢੀ ਗੱਡੀ ਦੀ ਤੇ ਰਾਗੀ ਸੁਰਜਨ ਸਿੰਘ ਜੀ ਨੂੰ ਕਹਿੰਦੇ ਅੱਜ ਤੋਂ ਮੇਰੀ ਗੱਡੀ ਤੁਹਾਡੀ ਹੋਈ, ਤੁਸੀਂ ਟਾਂਗਿਆਂ 'ਚ ਨਹੀਂ ਜਾਣਾ, ਤੁਸੀਂ ਗੱਡੀ 'ਚ ਜਾਣਾ, ਗੱਡੀ 'ਚ ਆਣਾ। ਰਾਗੀ ਸੁਰਜਨ ਸਿੰਘ ਦੀਆਂ ਅੱਖਾਂ 'ਚ ਅੱਥਰੂ ਆ ਗਏ, ਅੱਥਰੂ ਆ ਗਏ। ਮੈਂ ਉਹ ਸਰੀਰ ਜਿਹੜਾ ਗੰਢੇ ਵਾਲਾ ਕੁੜਤਾ ਪਾਉਣ ਵਾਲਾ, ਇੱਕ ਗੁਰੂ ਤੇਗ ਬਹਾਦਰ, ਇੱਕ ਗੁਰੂ ਨਾਨਕ ਦੇ ਘਰ ਦਾ ਸਿਮਰਨ ਦਾ 40 ਦਿਨ ਲੜ ਫੜਿਆ ਤੇ ਕਿਵੇਂ ਪਾਸੇ ਪਲਟ ਗਏ। ਜੈਕਾਰਾ ਦਿਓ ਪਿਆਰ ਦੇ ਨਾਲ।
ਸਤਿ ਸ੍ਰੀ ਅਕਾਲ।
ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ।
ਰਾਗੀ ਸੁਰਜਨ ਸਿੰਘ ਜੀ ਨੇ ਚਾਬੀ ਮੋੜਤੀ। ਮੈਂ ਗੱਲ ਛੋਟੀ ਕਰਨ ਲੱਗਾ, ਟਾਈਮ ਜ਼ਿਆਦਾ ਹੋ ਗਿਆ। ਕਹਿਣ ਲੱਗੇ ਵੀ ਮੇਰੀਆਂ ਅੱਖਾਂ 'ਚ ਅੱਥਰੂ ਵੀ ਆ ਗਏ ਵੀ ਮੈਂ ਉਹ ਗਾਂਢੇ ਵਾਲਾ ਤੇ ਅੱਜ ਮੈਨੂੰ ਲੋਕੀ ਕਾਰਾਂ ਤੱਕ ਦੇ। ਉਦੋਂ ਕਾਰ ਬੜੀ ਵੱਡੀ ਗੱਲ ਸੀ, ਬਹੁਤ ਵੱਡੀ ਗੱਲ। ਚਾਬੀ ਦੇ ਦਿੱਤੀ, ਕਹਿੰਦੇ ਤੁਹਾਡੀ ਹਾਜ਼ਰੀ ਲੱਗ ਗਈ, ਪਰ ਚਾਬੀ ਲੈ ਲਓ, ਇਹ ਚਿੱਟਾ ਹਾਥੀ ਹੈ ਕਾਰ ਰੱਖਣੀ, ਤੇਲ ਕਿੰਨੇ ਪਾਉਣਾ, ਡਰਾਈਵਰ ਕਿੰਨੇ ਰੱਖਣਾ, ਮੈਨੂੰ ਤੇ ਚਲਾਉਣੀ ਨਹੀਂ ਆਉਂਦੀ, ਤੁਹਾਡੀ ਹਾਜ਼ਰੀ ਲੱਗ ਗਈ। ਉਹ ਅੱਗੋਂ ਦੇਣ ਵਾਲਾ ਅੰਦਰੋਂ ਦੇਣ ਵਾਲਾ ਸੀ। ਉਹਨੇ ਕੀ ਕਿਹਾ, ਕਾਰਡ ਦਿੱਤਾ, ਕਹਿੰਦਾ ਫਲਾਣੇ ਪੈਟਰੋਲ ਪੰਪ ਤੋਂ ਤੇਲ ਪਵਾਉਣਾ, ਮੇਰਾ ਕਾਰਡ ਵਿਖਾਉਣਾ, ਬਿੱਲ ਮਹੀਨੇ ਬਾਅਦ ਮੈਂ ਦਿਆਂਗਾ। ਥੱਲੇ ਜਿਹੜਾ ਮੇਰਾ ਡਰਾਈਵਰ ਹੈ, ਅੱਜ ਤੋਂ ਤੁਹਾਡਾ ਡਰਾਈਵਰ, ਤਨਖਾਹ ਉਹਨੂੰ ਹਰ ਮਹੀਨੇ ਮੈਂ ਦਿਆਂਗਾ। ਕਿ ਜੈਕਾਰਾ ਦੇ ਦਿਓ ਪਿਆਰ ਦੇ ਨਾਲ। ਇਹ ਕੈਸੀ ਤਾਕਤ ਹੈ।